ਸੋਲਾਂ ਮਈ ਤੋਂ ਹੋ ਗਿਆ ਗਰਮੀਆਂ ਦੀਆਂ ਛੁੱਟੀਆਂ ਦਾ ਐਲਾਨ, ਹੁਣ ਇੰਨੇ ਦਿਨ ਲਵੋ ਨਜ਼ਾਰੇ। ਇਸ ਤਰੀਕ ਤੱਕ ਰਹਿਣਗੀਆਂ ਸਰਕਾਰੀ ਛੁੱਟੀਆਂ। ਸੋਲਾਂ ਮਈ ਤੋਂ ਸਰਕਾਰੀ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। ਚੌਦਾਂ ਜੂਨ ਤੱਕ ਪੀਜੀਆਈ ਵਿੱਚ ਅੱਧੇ ਡਾਕਟਰ ਛੁੱਟੀ ਤੇ ਰਹਿਣਗੇ, ਜਦੋਂ ਕਿ ਦੂਜੇ ਹਾਫ ਵਿੱਚ ਬਾਕੀ ਡਾਕਟਰ ਛੁੱਟੀ ਤੇ ਰਹਿਣਗੇ। ਪੀਜੀਆਈ ਇਸ ਸਬੰਧ ਵਿੱਚ ਪਹਿਲੇ ਅੱਧ ਦਾ ਇੱਕ ਰੋਸਟਰ ਵੀ ਜਾਰੀ ਕਰ ਦਿੱਤਾ ਗਿਆ ਹੈ। ਹਸਪਤਾਲ ਦੇ ਪੰਜਾਹ ਪ੍ਰਤੀਸ਼ਤ ਡਾਕਟਰ ਛੁੱਟੀ ਤੇ ਰਹਿਣਗੇ। ਪਹਿਲੇ ਅੱਧ ਵਿੱਚ ਪੰਜਾਹ ਪ੍ਰਤੀਸ਼ਤ ਤੋਂ ਵੱਧ ਸੀਨੀਅਰ ਸਲਾਹਕਾਰ ਛੁੱਟੀ ਤੇ ਹੋਣਗੇ। ਜੇਕਰ ਕੋਈ ਸਟਾਫ ਮੈਂਬਰ ਛੁੱਟੀ ਤੇ ਨਹੀਂ ਜਾਣਾ ਚਾਹੁੰਦਾ ਤਾਂ ਇਹ ਉਸ ਦਾ ਨਿੱਜੀ ਫੈਸਲਾ ਹੋਵੇਗਾ। ਸਾਰੇ ਵਿਭਾਗਾਂ ਦੇ ਮੁਖੀ ਐਚਓਡੀ ਨੂੰ ਕਿਹਾ ਗਿਆ ਹੈ ਕਿ ਉਹ ਆਪਣੇ ਆਪਣੇ ਵਿਭਾਗਾਂ ਦਾ ਪ੍ਰਬੰਧਨ ਕਰਕੇ ਦੇਖਣ ਕਿ ਛੁੱਟੀਆਂ ਕਿਵੇਂ ਮੈਨੇਜ ਕਰਨੀਆਂ ਹਨ। ਹਾਲਾਂਕਿ ਐਮਰਜੈਂਸੀ ਦੀ ਸਥਿਤੀ ਵਿੱਚ ਸਾਰੀਆਂ ਡਿਊਟੀਆਂ ਅਤੇ ਸੇਵਾਵਾਂ ਪਹਿਲਾਂ ਵਾਂਗ ਜਾਰੀ ਰਹਿਣਗੀਆਂ। ਮਰੀਜ਼ਾਂ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਇਸ ਸਮੇਂ ਦੌਰਾਨ ਸਾਰਾ ਭਾਰ ਸੰਸਥਾ ਦੇ ਜੂਨੀਅਰ ਅਤੇ ਸੀਨੀਅਰ ਨਿਵਾਸੀਆਂ ਤੇ ਰਹਿੰਦਾ ਹੈ, ਜਦੋਂ ਕਿ ਓਪੀਡੀ ਦੇ ਕੰਮ ਨੂੰ ਸੰਭਾਲਦੇ ਹਨ। ਪੀਜੀਆਈ ਵਿੱਚ ਪੀਜੀਆਈ ਸਾਲ ਵਿੱਚ ਦੋ ਵਾਰ ਡਾਕਟਰਾਂ ਨੂੰ ਛੁੱਟੀਆਂ ਦਿੰਦਾ ਹੈ, ਇੱਕ ਗਰਮੀਆਂ ਅਤੇ ਦੂਜਾ ਸਰਦੀਆਂ ਦੀਆਂ। ਗਰਮੀਆਂ ਵਿੱਚ ਡਾਕਟਰ ਪੂਰਾ ਇੱਕ ਮਹੀਨਾ ਛੁੱਟੀ ਤੇ ਰਹਿੰਦੇ ਹਨ, ਜਦੋਂ ਕਿ ਸਰਦੀਆਂ ਵਿੱਚ ਉਹ ਸਿਰਫ ਪੰਦਰਾਂ ਦਿਨ ਹੀ ਛੁੱਟੀ ਤੇ ਰਹਿੰਦੇ ਹਨ। ਪੀਜੀਆਈ ਪ੍ਰਸ਼ਾਸਨ ਨੇ ਸਾਫ਼ ਕਰ ਦਿੱਤਾ ਹੈ ਕਿ ਛੁੱਟੀਆਂ ਦੌਰਾਨ ਵੀ ਮਰੀਜ਼ਾਂ ਦੀ ਦੇਖਭਾਲ ਇੱਕ ਤਰਜੀਹ ਰਹੇਗੀ। ਇਸ ਲਈ ਵੀ ਵਿਭਾਗਾਂ ਵਿੱਚ ਘੱਟੋ-ਘੱਟ ਅੱਧੇ ਫੈਕਲਟੀ ਮੈਂਬਰ ਹਰ ਸਮੇਂ ਡਿਊਟੀ ਤੇ ਮੌਜੂਦ ਰਹਿਣਗੇ। ਪੀਜੀਆਈ ਨੇ ਕਿਹਾ ਕਿ ਕੋਈ ਵੀ ਫੈਕਲਟੀ ਇੱਕ ਅੱਧ ਵਿੱਚ ਛੁੱਟੀ ਨਹੀਂ ਲੈ ਸਕਦਾ ਤੇ ਦੂਜੇ ਅੱਧ ਵਿੱਚ ਕਾਨਫਰੰਸ ਜਾਂ ਐਲਟੀਸੀ ਜਾਂ ਅਰਜਿਤ ਛੁੱਟੀ ਨਹੀਂ ਲੈ ਸਕਦਾ, ਤਾਂ ਜੋ ਹਸਪਤਾਲ ਸੇਵਾਵਾਂ ਸੁਚਾਰੂ ਢੰਗ ਨਾਲ ਚੱਲਦੀਆਂ ਰਹਿਣ। ਜਿਹੜੀਆਂ ਇਹ ਸਰਕਾਰੀ ਛੁੱਟੀਆਂ ਹਨ, ਉਹ ਦੋ ਹਿੱਸਿਆਂ ਦੇ ਵਿੱਚ ਵੰਡੀਆਂ ਗਈਆਂ ਹਨ। ਪਹਿਲਾ ਹਾਫ ਸੋਲਾਂ ਮਈ ਤੋਂ ਚੌਦਾਂ ਜੂਨ ਤੱਕ ਛੁੱਟੀਆਂ ਰਹਿਣਗੀਆਂ, ਦੂਜਾ ਹਾਫ ਸੋਲਾਂ ਜੂਨ ਤੋਂ ਪੰਦਰਾਂ ਜੁਲਾਈ ਤੱਕ ਜਿਹੜੀਆਂ ਉਹ ਛੁੱਟੀਆਂ ਰਹਿਣਗੀਆਂ। ਜੇ ਗੱਲ ਕਰ ਲਈਏ, ਪੰਜ ਜੂਨ ਐਤਵਾਰ ਨੂੰ ਸਾਰੇ ਫੈਕਲਟੀਜ਼ ਨੂੰ ਡਿਊਟੀ ਤੇ ਆ ਕੇ ਚਾਰਜ ਸੌਂਪਣਾ ਪਵੇਗਾ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।